ਅੱਛਾ ਸੈਯਦ ਸਾਹਿਬ, U S A truck sale ਸਰਕਾਰੀ ਗਰੰਟੀ ਵਾਲੇ ਲੋਨ ਦੇ ਰਿਹਾ ਔਰ ਉਦੋਂ ਦੇ ਰਿਹਾ ਹੈ ਜਦੋਂ ਬੈਂਕ ਨੇ ਜਿਹੜੇ ਉਹ ਲੋਨ ਦੇਣ 'ਚ ਹਿਚਕਚਾਉਣ ਡੇ। ਇਹ ਹੁਣ ਕੀ ਚਮਤਕਾਰ ਆ ਜਿਹੜਾ ਆਫਰ ਕਰ ਰਹੇ?
ਜੇ ਤੁਸੀਂ ਦੇਖੋ ਕਿ ਇਹ ਟਰੱਕਿੰਗ ਇੰਡਸਟਰੀ ਜਿਹੜੀ ਹੈ, ਇਹ ਬਲੱਡ ਆ ਪੂਰੇ ਕੰਟਰੀ ਦਾ, ਕਹਿੰਦੇ ਕੰਟਰੀ ਰਨ ਬਾਈ ਟਰੱਕ।
ਠੀਕ ਹੈ।
ਹੁਣ ਉਹਦੇ ਵਾਸਤੇ ਜਿਹੜੀ ਦੂਸਰੀ ਚੀਜ਼ ਹੁੰਦੀ ਹੈ ਗਵਰਨਮੈਂਟ ਨੂੰ, ਉਹ ਹੁੰਦੀ ਆ ਕਿ ਤੁਸੀਂ ਆਪਣਾ ਜੌਬਾਂ ਕ੍ਰੀਏਟ ਹੋਣ, ਇਕਨੋਮੀ 'ਚ ਪੈਸੇ ਆਣ, ਲੋਕੀ ਜਿਹੜੇ ਨੇ ਉਹ ਆਪਣਾ ਖਰਚਾ ਪੂਰਾ ਕਰ ਸਕਣ। ਉਹਦੇ ਵਾਸਤੇ ਇਹ ਸਪੈਸ਼ਲ ਅਸੀਂ ਅਰੇਂਜਮੈਂਟ ਕੀਤੀ ਆ, ਜਿਹੜੇ ਸਰਕਾਰੀ ਗਾਰੰਟੀ ਵਾਲੇ ਲੋਨ ਨੇ, ਇਹਦੇ 'ਚ ਸਪੈਸ਼ਲੀ ਜਿਹੜੇ ਆਪਣੀ ਕਮਿਊਨਿਟੀ ਆ ਉਹਨਾਂ ਵਾਸਤੇ, ਜਿਹੜੀ ਛੋਟੀ ਕਮਿਊਨਿਟੀਆਂ ਵਾਸਤੇ ਉਹਨਾਂ ਵਾਸਤੇ, ਪਲੱਸ ਜਿਨ੍ਹਾਂ ਦਾ ਰੈਗੂਲਰ ਬੈਂਕਿੰਗ ਸੈਕਟਰ 'ਚ ਲੋਨ ਨਹੀਂ ਹੋ ਸਕਦਾ ਉਹਨਾਂ ਵਾਸਤੇ, ਪਲੱਸ ਜਿਹੜੇ ਛੋਟੇ ਫਲੀਟ ਨੇ ਜਿਹੜੇ ਜੌਬ ਕ੍ਰੀਏਟ ਕਰ ਰਹੇ ਨੇ ਉਹਨਾਂ ਵਾਸਤੇ ਸਪੈਸ਼ਲ ਲੋਨ ਨੇ ਜਿਹੜੇ ਅਸੀਂ ਪ੍ਰੋਸੈਸ ਕਰਕੇ ਦੇਵਾਂਗੇ। ਤੇ ਇਹਦੇ 'ਚ ਜਿਹੜਾ ਇਕਵਿਪਮੈਂਟ ਆ, ਅਸੀਂ ਉਹਨਾਂ ਨਾਲ ਆਲਰੇਡੀ ਡਿਸਕਸ ਕਰ ਲਿਆ ਕਿ ਸਾਡਾ ਵੈਲ ਕੁਆਲੀਫਾਈਡ ਇਕਵਿਪਮੈਂਟ ਹੈਗਾ। ਇਦਾਂ ਦਾ ਨਹੀਂ ਹੈਗਾ ਕਿ ਆਪਾਂ TRUCK ਦਈਏ ਤੇ ਬਾਹਰ ਜਾ ਕੇ ਖਿੱਲਰ ਜਾਏ, ਉਹ ਚੱਕਰ ਨਹੀਂ ਹੈਗਾ।
ਹੂੰ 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 ਹੂੰ
ਉਹਨਾਂ ਨੂੰ ਪੂਰਾ ਐਕਸਪਲੇਨ ਕੀਤਾ ਤੇ ਇਹ ਸਾਰੇ ਲੋਨ ਜਿਹੜੇ ਨੇ ਇਹ U S A truck sale ਆਪ ਪ੍ਰੋਸੈਸ ਕਰੇਗੀ।
ਅੱਛਾ, ਸਰਕਾਰ ਦੀਆਂ ਗ੍ਰਾਂਟਾਂ ਦਾ ਪੇਪਰ ਵਰਕ ਇੰਨਾ ਹੁੰਦਾ, ਇੰਨਾ ਗੁੰਝਲਦਾਰ ਸਾਰਾ ਕੰਮ ਹੁੰਦਾ ਹੈ ਕਿ ਕਈ ਵਾਰ ਤੇ ਉਹਦਾ ਇਹ ਮਤਲਬ ਹੁੰਦਾ ਇਹਨਾਂ ਨਹੀਂ ਦੇਣਾ, ਇਹ ਦੇਣਾ ਚਾਹੁੰਦੇ ਹੀ ਨਹੀਂ, ਇਹ ਤੇ ਨਾ ਦੇਣ ਵਾਲੀਆਂ ਗੱਲਾਂ।
ਜੀ ਬਿਲਕੁਲ, ਜਿਵੇਂ ਆਪਾਂ ਹੋਰ ਗੱਲ ਦੇਖਦੇ ਹਾਂ ਕਿ ਇਲੈਕਟ੍ਰਿਕ ਰਿਬੇਟ ਸੀਗੀ ਜਾਂ ਜਿਵੇਂ ਦੇਖਦੇ ਹਾਂ ਸੋਲਰ ਰਿਬੇਟ ਹੈਗੀ ਜਾਂ ਕੋਈ ਹੋਰ ਚੀਜ਼ ਏਦਾਂ, ਗਵਰਨਮੈਂਟ ਦੇ ਜਿਹੜੇ ਪ੍ਰੋਗਰਾਮ ਨੇ ਉਹਨਾਂ ਤੇ ਜਿਹੜੇ ਗਵਰਨਮੈਂਟ ਹੈ ਨਾ ਉਹ ਮੇਕ ਸ਼ੋਰ ਕਰਨਾ ਚਾਹ ਰਹੀ ਹੈ, ਸਰਕਾਰ ਮੇਕ ਸ਼ੋਰ ਕਰਨਾ ਚਾਹ ਰਹੀ ਹੈ ਕਿ ਕੁਆਲੀਫਾਈਡ ਲੋਕਾਂ ਨੂੰ ਦੇਣ, ਕੁਆਲੀਫਾਈਡ ਲੋਕਾਂ ਦੇ ਥਰੂ ਦੇਣ।
ਹੂੰ
ਏਦਾਂ ਨਾ ਹੋਏ ਕਿ ਡਾਊਨ the road ਉਹਨਾਂ ਤੇ ਕੁਐਸਚਨ ਹੋਏ ਕਿ ਯਾਰ ਤੁਸੀਂ ਵਿਕਟਮ ਬਣ ਗਏ ਹੋ ਫਰਾਡ ਦਾ, ਤੇ ਲੋਕਾਂ ਨੇ ਫਰਾਡ 'ਚ ਜਿਹੜੇ ਨੇ ਆਪਣੇ ਲੋਨ ਕਰਾ ਲਏ ਤੇ ਲੋਕਾਂ ਨੇ ਫਰਾਡ 'ਚ ਇਹ ਕੰਮ ਕਰ ਲਿਆ।
ਹੂੰ ਤੁਸੀਂ ਇਹ ਗੱਲ ਕਹੀ ਸੀਗੀ ਕਿ ਇਹਨਾਂ ਲੋਨਸ ਨੂੰ ਤੁਸੀਂ ਖਰਚਿਆਂ ਦੇ ਵਿੱਚ ਵੀ ਪਾ ਸਕਦੇ ਹੋ। ਮੈਂ ਹੁਣ ਉਹੀ ਸਵਾਲ ਦੁਬਾਰਾ ਮੇਰੇ ਜ਼ਿਹਨ ਦੇ ਵਿੱਚ ਬੱਤੀ ਬਣ ਕੇ ਜਗਣ ਡਿਆ, ਜ਼ਰਾ ਇਸ ਬਾਰੇ ਤੋਂ ਲੋ ਪਾਇਆ ਜੇ।
ਸਰਕਾਰ ਸਾਡੀ ਪੂਰੀ ਹੈਲਪ ਕਰ ਰਹੀ ਹੈ ਕਿਸੇ ਤਰੀਕੇ ਨਾਲ ਬਿਜ਼ਨਸ ਚੱਲੇ, ਇਕਨੋਮੀ ਚੱਲੇ, ਜੌਬਾਂ ਕ੍ਰੀਏਟ ਹੋਣ, ਕਿਉਂਕਿ ਇੱਕ TRUCK ਲੈਣ ਤੋਂ ਤੁਸੀਂ ਸਮਝੋ ਭਾਜੀ ਐਟਲੀਸਟ ਦੋ ਤਿੰਨ ਲੋਕਾਂ ਦੇ ਘਰਾਂ 'ਚ ਰੋਟੀ ਜਾਂਦੀ ਆ।
ਠੀਕ ਹੈ
ਇੱਕ ਡਰਾਈਵਰ ਦੇ, ਮਕੈਨਿਕ ਦੇ, ਡਿਸਪੈਚਰ ਦੇ, ਰਿਪੇਅਰ ਵਾਲਾ, ਉਹਦੇ ਜਿਹੜਾ ਕਾਰਬ ਟੈਸਟ ਕਰਨੇ ਵਾਲਾ, ਉਹ ਉਹ ਸਾਰੀ ਚੀਜ਼ਾਂ ਦੀ ਹੈਲਪ ਚੱਲ ਰਹੀ ਆ ਤੇ ਇਹ ਕਰਕੇ ਗਵਰਨਮੈਂਟ ਹੈਲਪ ਕਰ ਰਹੀ ਆ।
ਜੀ, ਇਸ ਤਰ੍ਹਾਂ ਕੁਛ ਇਸ ਤਰ੍ਹਾਂ ਬਿਲਕੁਲ ਠੀਕ।
ਇਹਦਾ ਹੈ ਸੈਕਸ਼ਨ ਇੱਕ ਸੌ ਉਣਾਸੀ, ਤੁਸੀਂ ਵੈਬਸਾਈਟ ਤੇ ਜਾ ਕੇ ਦੇਖ ਸਕਦੇ ਹੋ ਸੈਕਸ਼ਨ ਇੱਕ ਸੌ ਉਣਾਸੀ ਡਾਟ ਓ ਆਰ ਜੀ। ਪਹਿਲੀ ਗੱਲ ਮੇਕ ਸ਼ੋਰ ਕਰੋ ਤੁਹਾਡੇ ਅਕਾਊਂਟੈਂਟ ਨੂੰ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਕਿ ਮੈਂ ਇਕਵਿਪਮੈਂਟ ਲਿਆ, ਮੈਂ ਕੰਮ ਵਾਸਤੇ ਇਕਵਿਪਮੈਂਟ ਲਿਆ, ਮੇਰੇ ਕੋਲ U S A truck sale ਦੀ ਰਸੀਦ ਹੈਗੀ, ਉਹਨੂੰ ਤੁਸੀਂ ਖਰਚਿਆਂ 'ਚ ਪਾ ਸਕਦੇ ਹੋ ਤੇ ਤੁਸੀਂ ਆਪਣਾ ਉਹਦਾ ਵੀ ਬੈਨੀਫਿਟ ਲੈ ਸਕਦੇ ਹੋ। ਤੇ ਸ਼ੁਰੂ ਤੋਂ ਲੈ ਕੇ ਆਖਿਰ ਤੱਕ ਗੱਲ ਕਰੀ ਜਾਏ, ਇਹ ਸਾਰੀ ਜਿਹੜੀ ਬੈਨੀਫਿਟਸ ਨੇ ਇਹ ਗਵਰਨਮੈਂਟ ਸਾਨੂੰ ਦੇ ਰਹੀ ਹੈ। ਇਹਦਾ ਜਿੰਨਾ ਵੀ ਬੈਨੀਫਿਟ ਚੱਕ ਸਕੀਏ ਆਪਣੇ ਵਾਸਤੇ ਤੇ ਆਪਣੇ ਇਰਦ ਗਿਰਦ ਲੋਕਾਂ ਵਾਸਤੇ, ਉਹਨਾਂ ਦਾ ਸਾਰਾ ਇਨਫੋਰਮੇਸ਼ਨ ਵੈਬਸਾਈਟ ਤੇ ਪਈ। ਜੇ
ਓਕੇ, ਡੀਲਸ ਨੇ ਜਿਹੜੀਆਂ ਉਹ U S A truck sales ਤੇ ਕੀ ਕੀ ਚੱਲ ਰਹੀ
ਡੀਲ ਦਾ ਜਿਹੜਾ ਹੈਗਾ ਉਹ ਬਹੁਤ ਸਾਨੂੰ ਬੈਨੀਫਿਟ ਹੋਇਆ ਇਸ ਵੇਲੇ ਮਾਰਕੀਟ ਕੰਡੀਸ਼ਨਸ ਦਾ। ਅਸੀਂ ਸੋਰਸਿੰਗ ਜਿਹੜੀ ਹੈਗੀ ਸਾਡੀ ਮੋਸਟਲੀ ਜਿਹੜੇ ਨੇ ਮੇਜਰ ਫਲੀਟ ਨੇ ਜਿਹੜੇ ਸਾਨੂੰ ਉਹ TRUCK ਦੇ ਰਹੇ ਨੇ ਜਿਨ੍ਹਾਂ ਦੀ ਪੂਰੀ ਮੇਨਟੇਨੈਂਸ ਹੋਈ ਆ, ਜਿਨ੍ਹਾਂ ਦੀ ਰੇਸ਼ੋ ਵਧੀਆ ਹੈ, ਸਾਰੀ ਵੈਬਸਾਈਟ ਤੇ ਲੱਗੀ ਆ।
ਜੀ?
ਸਿਲਵਰ ਪੈਕੇਜ ਨੇ ਬਹੁਤ ਆਪਣੀ ਧੁਮਾ ਮਚਾਈਆਂ ਨੇ, ਸਿਲਵਰ ਪੈਕੇਜ ਬਹੁਤ ਟੌਪ ਦਾ ਜਾ ਰਿਹਾ ਹੈ ਕਿਉਂਕਿ ਜਿਹੜੇ ਵੀ ਆਪਣੇ TRUCK ਨੇ ਈਵਨ ਪੰਜ ਲੱਖ, ਸਾਢੇ ਪੰਜ ਲੱਖ TRUCK ਚੱਲੇ, ਪੌਣੇ ਛੇ ਲੱਖ TRUCK ਚੱਲੇ, ਉਹਦੇ 'ਚ ਵੀ ਅਸੀਂ ਐਨੂਅਲ ਇਨਸਪੈਕਸ਼ਨ ਕਰਕੇ ਦੇ ਰਹੇ ਹਾਂ, ਆਇਲ ਚੇਂਜ ਕਰਕੇ ਦੇ ਰਹੇ ਹਾਂ, ਕਾਰਬ ਟੈਸਟ ਕਰਕੇ ਦੇ ਰਹੇ ਹਾਂ। ਜੇ ਤੁਸੀਂ ਸਾਡੀ ਇੰਡੀਆਨਾ ਲੋਕੇਸ਼ਨ ਤੋਂ ਵੀ ਇਕਵਿਪਮੈਂਟ ਚੱਕਦੇ ਹੋ, ਉਹਦਾ ਵੀ ਕਾਰਬ ਟੈਸਟ ਕਰਕੇ ਦੇ ਰਹੇ ਹਾਂ। ਇਹ ਨਹੀਂ ਹੈਗਾ ਕਿ ਉਹ TRUCK ਇੱਧਰ ਆਏਗਾ, ਉਹਦਾ ਕਾਰਬ ਟੈਸਟ ਹੋਏਗਾ।
ਹਾਂ।
ਨਾਲ ਅਸੀਂ ਇੰਜਨ ਦਾ ਫਿਲਟਰ ਦਾ ਚੇਂਜ ਕਰਕੇ ਦੇ ਰਹੇ ਹਾਂ ਤੇ ਨਾਲ ਅਸੀਂ three month twenty five thousand mile ਦੀ ਵਾਰੰਟੀ ਦੇ ਰਹੇ ਹਾਂ। ਜੇ ਤੁਸੀਂ ਇੰਟਰਨੈਸ਼ਨਲ ਲੈਣਾ ਤੇ ਬੱਲੇ ਬੱਲੇ ਜੀ, ਗੋਲਡ ਪੈਕੇਜ ਆ, ਤੁਹਾਡੀ ਸਾਲ ਦੀ ਵਾਰੰਟੀ ਆ, ਲੇਬਰ ਪਾਰਟ ਕਵਰ ਆ, ਟੋਇੰਗ ਕਵਰ ਆ, ਤਿੰਨ ਮੇਨਟੇਨੈਂਸ ਕਵਰ ਆ, ਉਹ ਤੇ ਫਿਰ ਬੱਲੇ ਬੱਲੇ।
Punjabi Radio U S A ਦੇਖ ਰਹੇ, ਸੁਣ ਰਹੇ ਸਭ ਸਤਿਕਾਰਯੋਗ ਸਰੋਤਿਆਂ ਦੀ ਸੇਵਾ 'ਚ ਮੇਰੇ ਮਸੂਦ ਮੱਲੀ ਵੱਲੋਂ ਦੋਵੇਂ ਹੱਥ ਜੋੜ ਕੇ ਸਲਾਮ, ਆਦਾਬ ਔਰ ਸਤਿ ਸ੍ਰੀ ਅਕਾਲ। ਅੱਜ ਹਫ਼ਤਾਵਾਰ ਮੁਲਾਕਾਤ ਜਿਹੜੀ ਅਸੀਂ ਹਰ ਵਾਰ ਕਰਾਉਂਦੇ ਹਾਂ ਤੁਹਾਡੀ U S A truck sales ਦੇ ਪਲੇਟਫਾਰਮ ਤੋਂ ਸੈਯਦ ਸਾਹਿਬ ਦੇ ਨਾਲ, ਅੱਜ ਵੀ ਉਹਨਾਂ ਦੇ ਨਾਲ ਮੁਲਾਕਾਤ ਹੈ ਜਿਹੜੀ ਇਹ ਅਸੀਂ ਰੱਖੀ ਹੈ। ਸੋ ਪਹਿਲਾਂ ਤੇ ਉਹਨਾਂ ਨੂੰ ਜੀ ਆਇਆਂ ਕਹਿੰਦੇ ਨਾ ਕਿ ਬੂਹਾ ਵਾੜ ਲਵੋ ਅੰਦਰ ਕਰਕੇ, ਓਏ ਅੰਦਰ ਸੱਦ ਕੇ ਗੱਲ ਕਰੀਦੀ, ਅੰਦਰ ਸੱਦ ਕੇ। ਸੋ ਅਸੀਂ ਉਹਨਾਂ ਨੂੰ ਅੰਦਰ ਸੱਦ ਲਈਏ, ਬਾਕੀ ਗੱਲਾਂ ਫੇਰ। ਸੈਯਦ ਸਾਹਿਬ, ਜੀ ਆਇਆਂ ਨੂੰ, ਸਵਾਗਤ ਹੈ ਤੁਹਾਡਾ, ਬਹੁਤ ਨਿੱਘੀ ਜੀ welcome ਜੀ।
ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਨਮਸਕਾਰ, ਅਸਲਾਮ ਅਲੈਕਮ। ਅੱਜ ਤੇ ਤੁਸੀਂ ਉਹ ਗੱਲ ਕੀਤੀ ਹੈ ਕਿ ਇੱਕ ਵਾਰੀ ਆ ਜਾਓ, ਆਉਣ ਦਾ ਰਸਤਾ ਹੈਗਾ, ਜਾਣ ਦਾ ਰਸਤਾ ਨਹੀਂ ਹੈਗਾ।
ਨਹੀਂ, ਹੁਣ ਗੱਲਾਂ ਜਿਹੜੀਆਂ U S A truck sales ਵੱਲੋਂ ਆਉਣ ਡਈਆਂ ਨੇ, ਉਹ ਫਿਰ ਹੁਣ ਅੰਦਰ ਸੱਦ ਕੇ ਹੀ ਹੋਣੀਆਂ। ਗਲੀ 'ਚ ਮੈਂ ਕਹਿੰਦਾ ਰੌਲਾ ਰੱਪਾ ਨਾ ਪਵੇ, ਐਵੇਂ ਰਸ਼ ਇਕੱਠਾ ਹੋ ਜਾਂਦਾ ਆ। ਸੋ ਪਹਿਲਾਂ ਤਾਂ ਜੀ ਆਇਆਂ ਨੂੰ ਜੀ ਤੁਹਾਡਾ, ਔਰ ਅਗਰ ਇਜਾਜ਼ਤ ਦਵੋ ਤੇ ਉਹ ਜਿਹੜੀ ਹਲਚਲ ਇਸ ਮੁਲਾਕਾਤ ਤੋਂ ਕੋਈ ਛੇ ਸੱਤ ਦਿਨ ਪਹਿਲਾਂ ਦੀ ਤੁਹਾਡੀ ਇੱਕ ਰੀਲ ਵੇਖ ਕੇ ਮੈਨੂੰ ਪਈ ਹੈ ਨਾ, ਮੈਂ ਅੱਜ ਸੋਚਿਆ ਸੀਗਾ ਕਿ ਉਹ ਸਾਰੀਆਂ ਗੱਲਾਂ ਲਪੇਟਣੀਆਂ, ਬਾ ਉਹਦੇ ਲਈ ਤਿਆਰੀ ਕਰ ਲਵੋ ਤੁਸੀਂ।
ਜੀ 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 ਬਿਲਕੁਲ, ਮੈਂ ਰੈਡੀ ਹਾਂ ਜੀ, ਮੈਂ ਰੈਡੀ ਹਾਂ।
ਓਕੇ ਜੀ, ਓਕੇ। ਅੱਛਾ ਸੈਯਦ ਸਾਹਿਬ, U S A truck sale ਸਰਕਾਰੀ ਗਰੰਟੀ ਵਾਲੇ ਲੋਨ ਦੇ ਰਿਹਾ ਔਰ ਉਦੋਂ ਦੇ ਰਿਹਾ ਹੈ ਜਦੋਂ ਬੈਂਕ ਨੇ ਜਿਹੜੇ ਉਹ ਲੋਨ ਦੇਣ 'ਚ ਹਿਚਕਚਾਉਣ ਡੇ, ਬਹੁਤ ਸੀਰੀਅਸ ਗੱਲ ਆ। ਇਹ ਹੁਣ ਕੀ ਚਮਤਕਾਰ ਆ ਜਿਹੜਾ ਆਫਰ ਕਰ ਰਹੇ ਜੀ?
ਜੀ। ਪਹਿਲਾਂ ਤੁਸੀਂ ਦੇਖੋ ਨਾ ਕਿ ਜਿਹੜਾ ਬੈਂਕ ਨੇ ਉਹ ਹਿਚਕਚਾ ਇਸ ਵਾਸਤੇ ਰਹੇ ਨੇ ਕਿ ਇਕਨੋਮੀ ਬਹੁਤ ਜ਼ਿਆਦਾ ਡਿਸਟਰਬ ਹੈਗੀ।
ਠੀਕ ਹੈ।
ਬੈਂਕ ਜਿਹੜੇ ਹੈਗੇ ਇਹ ਪ੍ਰਾਈਵੇਟ ਇੰਸਟੀਚਿਊਟ ਹੁੰਦੇ, ਜਿਵੇਂ ਸਾਡੇ ਕੋਲ ਹੁਣ ਇੱਕ ਨਾਨ ਪ੍ਰੋਫਿਟ ਬੈਂਕ ਹੈਗਾ, ਪਰ ਹੈਗੇ ਤੇ ਪ੍ਰਾਈਵੇਟ ਇੰਸਟੀਚਿਊਟ।
ਹੂੰ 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 ਹੂੰ
ਉਹਨਾਂ ਨੇ ਆਪਣੇ ਦੇਖਣਾ ਹੁੰਦਾ ਬੈਲੈਂਸ ਸ਼ੀਟ 'ਚ ਕਿ ਉਹਨਾਂ ਨੂੰ ਨੁਕਸਾਨ ਕਿੰਨਾ ਹੋ ਰਿਹਾ ਤੇ ਫਾਇਦਾ ਕਿੰਨਾ ਹੋ ਰਿਹਾ, ਤੇ ਉਹ ਉਹ ਮਤਲਬ ਚੱਲ ਸਕਦੇ ਨਹੀਂ ਚੱਲ ਸਕਦੇ। ਐਗਜ਼ਾਮਪਲ ਦੇ ਰਿਹਾ, ਹੁਣ ਕਈ ਬੈਂਕ ਨੇ ਜਿਹੜੇ ਮੇਜਰ ਬੈਂਕ ਨੇ, ਉਹਨਾਂ ਨੇ ਬਹੁਤ ਜ਼ਿਆਦਾ ਲੋਨ ਦਿੱਤੇ ਸਮਝੋ ਪਿਛਲੇ ਦੋ ਸਾਲ 'ਚ, ਪਰ ਉਹਦੇ 'ਚ ਇੱਕ ਟ੍ਰੈਂਡ ਸੀਗਾ ਕਿ ਬਹੁਤ ਸਾਰੇ ਜਿਹੜੇ ਵੱਡੇ ਫਲੀਟ ਨੇ ਉਹ ਡਿਫਾਲਟਰ ਹੋਏ।
ਠੀਕ ਹੈ। ਠੀਕ ਹੈ।
ਤੁਹਾਨੂੰ ਪਤਾ ਹੀ ਆ, ਉਹਨਾਂ ਦਾ ਨਾਂ ਨਹੀਂ ਲੈ ਸਕਦੇ ਆਪਾਂ, ਪਰ ਉਹ ਡਿਫਾਲਟਰ ਹੋਏ, ਉਹ ਉਹਨਾਂ ਨੇ ਬੈਂਕਰਪਸੀ ਕੀਤੀ ਤੇ ਉਹ ਬੈਂਕਾਂ ਨੂੰ TRUCK ਚੱਕਣੇ ਪਏ।
ਹੂੰ ਹੂੰ
ਉਹ ਜਦੋਂ ਬੈਂਕਾਂ ਨੇ ਇਕਵਿਪਮੈਂਟ ਚੱਕਿਆ ਤਾਂ ਉਹਨਾਂ ਦੀ ਜਿਹੜੀ ਬੈਲੈਂਸ ਸ਼ੀਟ ਆ ਉਹ ਬਹੁਤ ਜ਼ਿਆਦਾ ਅਪਸਾਈਡ ਡਾਊਨ ਹੋ ਗਈ।
ਠੀਕ।
ਕਈ ਤੇ ਬੈਂਕਾਂ ਨਾਲ ਮੇਰੀ ਗੱਲ ਹੋਈ ਆ, ਜਿਹੜੇ ਪਹਿਲੇ ਕਰਦੇ ਸੀ ਲੋਨ ਨਾਨ ਸਿਟੀਜ਼ਨ ਦਾ ਵੀ, ਹੁਣ ਅੱਜ ਦੀ ਤਰੀਕ 'ਚ ਉਹ ਨਾਨ ਸਿਟੀਜ਼ਨ ਦਾ ਕੀ, ਸਿਟੀਜ਼ਨ ਦਾ ਵੀ ਲੋਨ ਜਿਹੜਾ ਕਰਨ 'ਚ ਬਹੁਤ ਹਿਚਕਿਚਾ ਰਹੇ ਨੇ।
ਹੂੰ ਹੂੰ ਇਹੀ ਤੇ ਅਸਲ ਰੌਲਾ ਹੈ ਕਿ ਤੁਸੀਂ ਆਫਰਾਂ ਦੇ ਰਹੇ ਜੀ।
ਜੀ, ਜਿਹੜਾ ਟਾਪ ਦਾ ਬੈਂਕ ਆ ਉਹਦੇ ਉਹਦੇ ਜਿਹੜੇ ਆਫੀਸਰ ਨੇ ਮੈਨੂੰ ਕਿਹਾ ਕਿ ਅਸੀਂ ਤੇ ਡਿਬੇਟ ਕਰ ਰਹੇ ਹਾਂ ਕਿ ਲੋਨ ਦੇਣਾ ਬੰਦ ਹੀ ਕਰ ਦਈਏ।
ਹੂੰ।
ਇਹ ਲੋੜ ਆ ਗਈ। ਤੇ ਹੁਣ ਗਵਰਨਮੈਂਟ ਦੀ ਜਿਹੜੀ, ਸਰਕਾਰ ਦੀ ਜਿਹੜੀ ਹੈ ਨਾ ਇੰਟਰਵੈਂਸ਼ਨ ਹਰ ਚੀਜ਼ ਹੁੰਦੀ ਹੈ, ਉਹਨਾਂ ਨੇ ਆਪਣਾ ਸਿਸਟਮ ਚਲਾਉਣਾ। ਸਪੈਸ਼ਲੀ ਜੇ ਤੁਸੀਂ ਦੇਖੋ ਕਿ ਇਹ ਟਰੱਕਿੰਗ ਇੰਡਸਟਰੀ ਜਿਹੜੀ ਹੈ, ਇਹ ਬਲੱਡ ਆ ਪੂਰੇ ਕੰਟਰੀ ਦਾ। ਕਹਿੰਦੇ ਕੰਟਰੀ ਰਨ ਬਾਈ ਟਰੱਕਸ, ਠੀਕ ਹੈ ਜੀ।
ਠੀਕ ਹੈ। ਹੂੰ।
ਹੁਣ ਉਹਦੇ ਵਾਸਤੇ ਜਿਹੜੀ ਦੂਸਰੀ ਚੀਜ਼ ਹੁੰਦੀ ਹੈ ਗਵਰਨਮੈਂਟ ਨੂੰ, ਉਹ ਹੁੰਦੀ ਆ ਕਿ ਤੁਸੀਂ ਆਪਣਾ ਜੌਬਾਂ ਕ੍ਰੀਏਟ ਹੋਣ, ਇਕਨੋਮੀ 'ਚ ਪੈਸੇ ਆਣ, ਲੋਕੀ ਜਿਹੜੇ ਨੇ ਉਹ ਆਪਣਾ ਖਰਚਾ ਪੂਰਾ ਕਰ ਸਕਣ। ਉਹਦੇ ਵਾਸਤੇ ਇਹ ਸਪੈਸ਼ਲ ਅਸੀਂ ਅਰੇਂਜਮੈਂਟ ਕੀਤੀ ਆ, ਜਿਹੜੇ ਸਰਕਾਰੀ ਗਰੰਟੀ ਵਾਲੇ ਲੋਨ ਨੇ, ਇਹਦੇ 'ਚ ਸਪੈਸ਼ਲੀ ਜਿਹੜੇ ਆਪਣੀ ਕਮਿਊਨਿਟੀ ਆ ਉਹਨਾਂ ਵਾਸਤੇ ਤੇ ਜਿਹੜੀ ਛੋਟੀ ਕਮਿਊਨਿਟੀਆਂ ਵਾਸਤੇ ਉਹਨਾਂ ਵਾਸਤੇ, ਪਲੱਸ ਜਿਨ੍ਹਾਂ ਦਾ ਰੈਗੂਲਰ ਬੈਂਕਿੰਗ ਸੈਕਟਰ 'ਚ ਲੋਨ ਨਹੀਂ ਹੋ ਸਕਦਾ ਉਹਨਾਂ ਵਾਸਤੇ, ਪਲੱਸ ਜਿਹੜੇ ਛੋਟੇ ਫਲੀਟ ਨੇ ਜਿਹੜੇ ਜੌਬ ਕ੍ਰੀਏਟ ਕਰ ਰਹੇ ਨੇ।
ਠੀਕ।
ਦੇਖੋ, ਜਿਹੜੀ ਇੰਡਸਟਰੀ ਦਾ ਅੱਸੀ ਪਰਸੈਂਟ ਜਿਹੜੀ ਕੰਪਨੀ ਰਜਿਸਟਰਡ ਨੇ ਉਹ ਛੋਟੇ ਫਲੀਟ ਨੇ। ਮਤਲਬ ਇਹ ਛੋਟੇ ਫਲੀਟ ਜਿਹੜੇ ਨੇ ਅਮਰੀਕਾ 'ਚ ਬਹੁਤ ਜ਼ਿਆਦਾ ਇਹਨਾਂ ਨੂੰ ਐਡਵਰਟਾਈਜ਼ ਕੀਤਾ ਜਾਂਦਾ ਹੈ ਕਿ America is run by the small business.
ਹੂੰ, ਹੂੰ।
ਉਹਨਾਂ ਵਾਸਤੇ ਸਪੈਸ਼ਲ ਲੋਨ ਨੇ ਜਿਹੜੇ ਅਸੀਂ ਪ੍ਰੋਸੈਸ ਕਰਕੇ ਦੇਵਾਂਗੇ ਤੇ ਇਹਦੇ 'ਚ ਜਿਹੜਾ ਇਕਵਿਪਮੈਂਟ ਆ, ਅਸੀਂ ਉਹਨਾਂ ਨਾਲ ਆਲਰੇਡੀ ਡਿਸਕਸ ਕਰ ਲਿਆ ਕਿ ਸਾਡਾ ਵੈਲ ਕੁਆਲੀਫਾਈਡ ਇਕਵਿਪਮੈਂਟ ਹੈਗਾ। ਇਦਾਂ ਦਾ ਨਹੀਂ ਹੈਗਾ ਕਿ ਆਪਾਂ TRUCK ਦਈਏ ਤੇ ਬਾਹਰ ਜਾ ਕੇ ਖਿੱਲਰ ਜਾਏ, ਉਹ ਚੱਕਰ ਨਹੀਂ ਹੈਗਾ।
ਹੂੰ, ਹੂੰ। ਹੂੰ, ਹੂੰ।
ਉਹਨਾਂ ਨੂੰ ਪੂਰਾ ਐਕਸਪਲੇਨ ਕੀਤਾ ਹੈ ਤੇ ਇਹ ਸਾਰੇ ਲੋਨ ਜਿਹੜੇ ਨੇ ਇਹ U S A truck sale ਆਪ ਪ੍ਰੋਸੈਸ ਕਰੇਗੀ ਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ, ਅ, ਸਰਕਾਰ ਦੀਆਂ ਗ੍ਰਾਂਟਾਂ ਦਾ ਇੱਕ ਕੌੜਾ ਜਿਹਾ ਪੱਖ ਹੁਣ ਮੈਂ ਪੁੱਛਣ ਲੱਗਾ ਤੁਹਾਨੂੰ ਕਿ ਪੇਪਰ ਵਰਕ ਇੰਨਾ ਹੁੰਦਾ, ਇੰਨਾ ਗੁੰਝਲਦਾਰ ਸਾਰਾ ਕੰਮ ਹੁੰਦਾ ਹੈ ਕਿ ਕਈ ਵਾਰਾਂ ਤੇ ਉਹਦਾ ਇਹ ਮਤਲਬ ਹੁੰਦਾ ਇਹਨਾਂ ਨਹੀਂ ਦੇਣਾ, ਇਹ ਦੇਣਾ ਚਾਹੁੰਦੇ ਹੀ ਨਹੀਂ, ਇਹ ਤੇ ਨਾ ਦੇਣ ਵਾਲੀਆਂ ਗੱਲਾਂ। ਹੁਣ ਇਹ ਦੱਸੋ ਕਿ ਇਹਦੇ ਵਿੱਚ ਕੋਈ ਤਸੱਲੀ ਕਰਾਓ, ਗੁੰਝਲ ਤਾਂ ਮੈਂ ਤੁਹਾਡੇ ਸਾਹਮਣੇ ਰੱਖ ਹੀ ਦਿੱਤੀ।
ਜੀ ਬਿਲਕੁਲ, ਜਿਵੇਂ ਆਪਾਂ ਹੋਰ ਗੱਲ ਦੇਖਦੇ ਹਾਂ ਕਿ ਇਲੈਕਟ੍ਰਿਕ ਰਿਬੇਟ ਸੀਗੀ ਜਾਂ ਜਿਵੇਂ ਦੇਖਦੇ ਹਾਂ ਸੋਲਰ ਰਿਬੇਟ ਹੈਗੀ ਜਾਂ ਕੋਈ ਹੋਰ ਚੀਜ਼ ਏਦਾਂ ਗਵਰਨਮੈਂਟ ਦੇ ਜਿਹੜੇ ਪ੍ਰੋਗਰਾਮ ਨੇ, ਉਹਨਾਂ ਤੇ ਜਿਹੜੇ ਗਵਰਨਮੈਂਟ ਹੈ ਨਾ ਉਹ ਮੇਕ ਸ਼ੋਰ ਕਰਨਾ ਚਾਹ ਰਹੀ ਹੈ, ਸਰਕਾਰ ਮੇਕ ਸ਼ੋਰ ਕਰਨਾ ਚਾਹ ਰਹੀ ਹੈ ਕਿ ਕੁਆਲੀਫਾਈਡ ਲੋਕਾਂ ਨੂੰ ਦੇਣ, ਕੁਆਲੀਫਾਈਡ ਲੋਕਾਂ ਦੇ ਥਰੂ ਦੇਣ।
ਹੂੰ।
ਇਦਾਂ ਨਾ ਹੋਏ ਕਿ ਡਾਊਨ ਦਾ ਰੋਡ ਉਹਨਾਂ ਤੇ ਕੁਐਸਚਨ ਹੋਏ ਕਿ ਯਾਰ ਤੁਸੀਂ ਵਿਕਟਮ ਬਣ ਗਏ ਫਰਾਡ ਦਾ ਤੇ ਲੋਕਾਂ ਨੇ ਫਰਾਡ 'ਚ ਜਿਹੜੇ ਨੇ ਆਪਣੇ ਲੋਨ ਕਰਾ ਲਏ ਤੇ ਲੋਕਾਂ ਨੇ ਫਰਾਡ 'ਚ ਇਹ ਕੰਮ ਕਰ ਲਿਆ।
ਹੂੰ। ਹੂੰ।
ਇਹਦੇ ਵਾਸਤੇ ਗਵਰਨਮੈਂਟ ਜਿਹੜੀ ਆ ਉਹ ਬਹੁਤ ਜ਼ਿਆਦਾ ਫੋਕਸ ਹੁੰਦੀ ਆ ਮੇਕ ਸ਼ੋਰ ਕਰਨ ਵਾਸਤੇ ਕਿ ਭਈ ਜਿਹੜੇ ਲੋਕੀ ਲਿਟਰਲੀ ਡਿਜ਼ਰਵ ਕਰਦੇ ਨੇ, ਜਿਹੜੇ ਮਤਲਬ ਕੰਮ ਕਰਨਾ ਚਾਹੁੰਦੇ ਨੇ, ਕੋਈ ਹੋਰ ਰੀਜ਼ਨ ਤੋਂ ਉਹਨਾਂ ਦਾ ਕ੍ਰੈਡਿਟ ਥੋੜਾ ਜਿਹਾ ਡਾਊਨ ਹੈਗਾ ਜਾਂ ਉਹ ਉਹ ਡਰਾਈਵਰ ਨੇ। ਹੁਣ ਆਪਾਂ ਗੱਲ ਕਰਦੇ ਸੀ ਉਸ ਦਿਨ, ਇੱਕ ਲੀਸ ਕੰਪਨੀ ਦੀ ਐਗਜ਼ਾਮਪਲ ਦੇ ਰਹੇ ਸੀ। ਇੱਕ ਲੀਸਿੰਗ ਕੰਪਨੀ ਹੈਗੀ, ਉਹਨੂੰ ਕਹਿੰਦੇ ਪ੍ਰੈਡੇਟਰੀ ਲੀਸਿੰਗ।
ਠੀਕ।
ਮਤਲਬ ਬੰਦੇ ਨੇ ਕੰਮ ਕੀਤਾ ਦੋ ਵੀਕ, ਅਠਾਰਾਂ ਹਜ਼ਾਰ ਡਾਲਰ ਉਹਦਾ ਜਿਹੜਾ ਹੈ ਗਰੋਸ ਇਨਕਮ ਸੀਗੀ, ਉਹਦੀ ਜੇਬ 'ਚ ਗਏ ਟੋਟਲ ਸਤਵੰਜਾ ਡਾਲਰ, ਸਤਵੰਜਾ ਡਾਲਰ।
ਹੂੰ। ਓ my God.
ਹੁਣ ਦੱਸੋ, ਹੁਣ ਸਤਵੰਜਾ ਡਾਲਰ 'ਚ ਦੋ ਵੀਕ ਕੰਮ ਕਰਕੇ, ਉਹ ਵੀ ਬੈਲ ਟੂ ਬੈਲ ਕੰਮ ਕਰਕੇ, ਤੁਹਾਨੂੰ ਪਤਾ ਹੈ ਟਰੱਕਿੰਗ ਕਿੱਦਾਂ ਹੈਗੀ, ਬੰਦਾ ਸਤਵੰਜਾ ਡਾਲਰ ਬਣਾ ਕੇ ਕਿੱਦਾਂ ਆਪਣੀ ਰੋਟੀ ਚਲਾਊਗਾ?
Very bad, very bad.
ਇਹ ਬਹੁਤ ਵੱਡੀ Discussion ਚੱਲਦੀ ਸੀ ਸੋਸ਼ਲ ਮੀਡੀਆ ਤੇ। ਜੇ ਤੁਸੀਂ ਆਪ ਹੀ ਦੇਖਣਾ ਚਾਹੋ ਤਾਂ ਯੂਟਿਊਬ ਕਰ ਲਓ।
ਇਹ ਜਿਹੜੀ ਗਵਰਨਮੈਂਟ ਜਿਹੜੀ ਹੈਲਪ ਕਰ ਰਹੀ ਆ, ਉਹ ਮੇਕ ਸ਼ੋਰ ਕਰ ਰਹੀ ਹੈ ਉਹ ਇਦਾਂ ਦੇ ਲੋਕਾਂ ਦੀ ਹੈਲਪ ਕਰੇ ਜਿਹੜੇ ਡੈਡੀਕੇਟਿਡ ਨੇ ਕੰਮ ਕਰਨ ਨੂੰ, ਜਿਹੜੇ ਡੈਡੀਕੇਟਿਡ ਨੇ ਆਪਣੇ ਫੈਮਿਲੀ ਨੂੰ ਚਲਾਉਣ ਨੂੰ ਤੇ ਜਿਹੜੇ ਡੈਡੀਕੇਟਿਡ ਨੇ ਜੌਬ ਕ੍ਰੀਏਸ਼ਨ ਵਾਸਤੇ। ਇੱਕ ਐਗਜ਼ਾਮਪਲ ਦੇ ਰਿਹਾ, ਜਿਹੜੇ ਵੂਮਨ ਰਨ ਬਿਜ਼ਨਸ ਨੇ, ਉਹਨਾਂ ਨੂੰ ਉਹ ਬਹੁਤ ਜ਼ਿਆਦਾ ਪ੍ਰਮੋਟ ਕਰ ਰਹੇ ਨੇ।
ਠੀਕ ਹੈ।
ਜਿਹੜੇ ਜਿਹੜੇ ਬਿਜ਼ਨਸ ਜਿਹੜੇ ਛੋਟੇ ਸ਼ਹਿਰਾਂ 'ਚ ਨੇ, ਜਿਵੇਂ ਆਪਾਂ ਕਹਿੰਦੇ ਨੇ ਰੂਰਲ ਏਰੀਆ 'ਚ ਨੇ, ਉਹਨੂੰ ਬਹੁਤ ਜ਼ਿਆਦਾ ਪ੍ਰਮੋਟ ਕਰ ਰਹੇ ਨੇ।
ਠੀਕ ਹੈ।
ਇਸ ਪ੍ਰਮੋਸ਼ਨ ਦੀ ਜਿਹੜੀ ਪੇਪਰ ਵਰਕ ਆ, ਉਹ ਡੈਫੀਨਿਟਲੀ ਤੁਸੀਂ ਸਹੀ ਕਿਹਾ ਕਿ ਇੱਕ ਘੁੰਡੀ ਜਿਹੀ ਹੁੰਦੀ ਆ। ਇੱਕ ਮੈਂ ਐਗਜ਼ਾਮਪਲ ਦੇ ਰਿਹਾ ਕਿ ਬਹੁਤ ਸਾਰੇ ਇਦਾਂ ਦੇ ਕੰਸਲਟੈਂਟ ਨੇ, ਇਦਾਂ ਦੇ ਪੇਪਰ ਵਰਕ ਕਰਨ ਦਾ ਪੰਜ ਛੇ ਸੱਤ ਹਜ਼ਾਰ ਡਾਲਰ ਲੈ ਜਾਂਦੇ, ਜਿਹੜੇ ਆਪਾਂ ਤੁਹਾਨੂੰ ਮਤਲਬ ਪੂਰਾ ਪ੍ਰੋਸੈਸ ਕਰਕੇ ਦੇ ਰਹੇ ਹਾਂ ਯੂਐਸਏ TRUCK SALE ਦੇ ਬੈਨਰ ਦੇ ਥੱਲੇ।
ਜੀ।
ਤੇ ਇਹਦਾ ਜਿਹੜਾ ਪ੍ਰੋਸੈਸ ਹੁੰਦਾ, ਥੋੜਾ ਜਿਹਾ ਲੰਬਾ ਹੁੰਦਾ as compare to regular bank ਦੇ, ਪਰ ਉਹ ਸਾਰਾ ਪ੍ਰੋਸੈਸ ਹੀ ਕਰਕੇ ਦਵਾਂਗੇ ਤੇ ਕੋਈ ਚਾਰਜ ਨਹੀਂ ਹੈਗਾ, ਕੋਈ ਫੀ ਨਹੀਂ ਹੈਗੀ। ਜਿਵੇਂ ਮੈਂ ਪਹਿਲਾਂ ਕਿਹਾ ਸੀ, ਟਰੱਕਾਂ ਦੇ ਲੋਨ ਜਿਹੜੇ ਪਹਿਲਾਂ ਬ੍ਰੋਕਰ ਵੀ ਕਰਦੇ ਸੀ, ਪਰ ਉਹਨਾਂ ਕੋਲ ਟਾਈਟਲ ਗਰੰਟੀ ਨਹੀਂ ਹੁੰਦੀ। ਬੈਂਕ ਜਿਹੜਾ ਹੈ, ਉਹਦੇ ਨਾਲ ਡੀਲ ਕਰਨ ਨੂੰ ਫਲੈਕਸੀਬਿਲਿਟੀ ਫੀਲ ਕਰਦਾ, ਜਿਨ੍ਹਾਂ ਦੀ ਡੀਲਰਸ਼ਿਪ ਹੋਏ, ਜਿਨ੍ਹਾਂ ਦਾ ਬੌਂਡ ਹੋਏ, ਜਿਨ੍ਹਾਂ ਨਾਲ ਜਿਨ੍ਹਾਂ ਦਾ ਇਕਵਿਪਮੈਂਟ ਓਨ ਕਰਦਾ ਹੋਏ।
ਠੀਕ ਹੈ।
ਸਪੈਸ਼ਲੀ ਯੂਐਸਏ TRUCK SALE ਤੋਂ ਪਤਾ ਹੈ ਕਿ ਇੰਡੀਪੈਂਡੈਂਟ ਡੀਲਰ ਆ, ਕੈਨਵਰਥ ਦਾ ਇੰਡੀਪੈਂਡੈਂਟ ਡੀਲਰ ਆ, ਪੈਕਰ ਦਾ ਇੰਡੀਪੈਂਡੈਂਟ ਡੀਲਰ ਆ, ਪੀਟਰਬਿਲਟ ਦਾ ਇੰਡੀਪੈਂਡੈਂਟ ਡੀਲਰ ਆ, ਇੰਟਰਨੈਸ਼ਨਲ ਦਾ ਇੰਡੀਪੈਂਡੈਂਟ ਡੀਲਰ ਆ, ਪੈਕਰ ਫਾਈਨੈਂਸ਼ੀਅਲ ਦਾ।
ਜੀ।
ਅਸੀਂ ਬੇਸਿਕਲੀ ਲੋਗੋ ਜਿਹੜਾ ਹੈ ਨਾ, ਉਹ ਲੱਗ ਕੇ ਚੱਲ ਰਹੇ ਆ। ਸਾਡੇ ਕੋਲ ਲੋਗੋ ਨੇ ਵੱਡੇ O E M ਦੇ। ਇਸ ਵਾਸਤੇ ਸਾਡਾ ਜਿਹੜਾ ਪ੍ਰੋਸੈਸ ਆ, ਉਹਦੇ ਚ ਅਸੀਂ ਪੈਨੀ ਪਿਕਿੰਗ ਨਹੀਂ ਕਰਦੇ।
ਠੀਕ ਹੈ।
ਅਸੀਂ ਕਹਿੰਦੇ ਯਾਰ, ਸਾਡੀ TRUCK ਵੇਚ ਰਹੇ ਆ, ਸਾਨੂੰ ਚਾਰ ਪੈਸੇ ਬਣ ਜਾਂਦੇ, we are more than enough। ਅਸੀਂ ਫਾਈਨਾਂਸ।